ਤੇ ਕੋਈ ਦੁੱਖ ਵਿਪਤਾ ਬਣੀ ਹੋਵੇ ਤੇ ਆਪਾਂ ਨੂੰ ਵੀ ਉਹ ਟਾਈਮ ਯਾਦ ਆ ਜਾਂਦਾ ਏ। ਇਸੇ ਹੀ ਤਰ੍ਹਾਂ ਇਸੇ ਮਾਡਲ ਨੂੰ ਵੇਖ ਕੇ ਅੱਜ ਆਪਾਂ ਨੂੰ ਉਸੇ ਹੀ ਤਰ੍ਹਾਂ ਦਾ ਮਹਿਸੂਸ ਹੋਣ ਡਿਆ ਏ।
ਅਸੀਂ ਦੇਖਿਆ ਵੀ ਸੰਗਤਾਂ ਜਦੋਂ ਇਹ ਮਾਡਲ ਵੱਲ ਵੇਖਦੀਆਂ ਨੇ ਤੇ ਅੱਖਾਂ ਵਿੱਚੋਂ ਹੰਝੂ ਜਿਹੜੇ ਨੇ ਉਹ ਆ ਜਾਂਦੇ ਨੇ, ਤੇ ਅੱਜ ਵੀ ਜਿਹੜਾ ਮਾਹੌਲ ਆ ਉਹ ਚੇਤੇ ਆ ਜਾਂਦਾ ਵੀ ਉਸ ਟਾਈਮ ਤੇ ਜਿਹੜਾ ਮਾਹੌਲ ਸੀ ਕੀ ਹੋਊਗਾ, ਸੰਗਤਾਂ ਨੇ ਕਿਸ ਤਰ੍ਹਾਂ ਆਪਣੀਆਂ ਜਿਹੜੀਆਂ ਜਾਨਾਂ ਬਚਾਈਆਂ ਹੋਣਗੀਆਂ।
ਵੇਖੋ, ਉਹ ਜਾਨਾਂ ਬਚਾਉਣ ਵਾਸਤੇ ਨਹੀਂ, ਉਹ ਤੇ ਸ਼ਹੀਦੀਆਂ ਪਾਉਣ ਵਾਸਤੇ ਆਏ ਸੀ।
ਹਜੇ ਤੱਕ ਸਿੱਖਾਂ ਨੂੰ ਇਨਸਾਫ ਮਿਲ ਚੁੱਕਿਆ ਵਾ, ਕੀ ਕਹਿਣਾ ਚਾਹੋਗੇ ਇੱਥੇ ਤੁਸੀਂ?
ਕਿਤੇ ਇਨਸਾਫ ਨਹੀਂ ਮਿਲਿਆ ਅੱਜ ਤੱਕ ਕਿਸੇ ਵੀ ਸਿੰਘ ਨੂੰ, ਕਿਸੇ ਵੀ ਸ਼ਹੀਦ ਨੂੰ ਇਨਸਾਫ ਨਹੀਂ ਮਿਲਿਆ। ਜੋ ਉਹਦਾ ਬਣਦਾ ਹੱਕ ਸੀ ਕਿਸੇ ਵੀ ਸਿੰਘ ਨੂੰ ਨਹੀਂ ਮਿਲਿਆ ਅੱਜ ਤੱਕ। ਉਹ ਇਸੇ ਆਸ ਵਿੱਚ ਆ ਵੀ ਸਾਨੂੰ ਇਨਸਾਫ ਮਿਲੂਗਾ, ਪਰ ਇਹ ਜ਼ਾਲਮ ਸਰਕਾਰ ਨੇ ਅੱਜ ਤੱਕ ਇਨਸਾਫ ਨਹੀਂ ਦਿੱਤਾ।
ਕੀ ਲੱਗਦਾ ਨਹੀਂ ਇਹ ਜਿਹੜਾ ਮਾਡਲ ਆ ਸ਼ੋਭਿਤ ਕੀਤਾ ਗਿਆ Sri Akal Takht Sahib ਦਾ, ਇਸੇ ਤਰ੍ਹਾਂ ਹੀ ਇੱਥੇ ਰਹਿਣਾ ਚਾਹੀਦਾ ਵਾ?
ਇਸੇ ਹੀ ਤਰ੍ਹਾਂ ਮਾਡਲ ਨੂੰ ਰਹਿਣ ਦੇਣਾ ਚਾਹੀਦਾ ਹੈ ਹਮੇਸ਼ਾ ਵਾਸਤੇ, ਤਾਂ ਕਿ ਜਿਹੜੇ ਹੁਣ ਜਿਹੜੇ ਆ ਰਹੇ ਉਹ ਤੇ ਦਰਸ਼ਨ ਕਰਨ ਹੀ, ਜਿਹੜੇ ਆਮ ਸੰਗਤ ਆਉਂਦੀ ਆ, ਰੋਜ਼ਮੱਰਾ ਸੰਗਤ ਆਉਂਦੀ ਆ, ਉਹ ਇਹਨਾਂ ਦਿਨਾਂ ਵਿੱਚ ਨਹੀਂ ਆ ਸਕਦੀ। ਮੰਨ ਲਓ ਜਿਹੜੇ ਬਾਹਰਾਂ ਤੋਂ ਵਿਦੇਸ਼ਾਂ ਤੋਂ ਆਉਂਦੇ ਆ, ਉਹਨਾਂ ਨੂੰ ਵੀ ਸਿੱਖ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ ਹੈ। ਸਾਡੇ ਸ਼ਹੀਦ ਹੋਏ ਆ, ਇਹ ਸਾਨੂੰ ਸੌਖੀਆਂ ਨਹੀਂ ਮਿਲੀਆਂ ਇਹ ਦਸਤਾਰਾਂ, ਇਹ ਬੜੀਆਂ ਮਹਿੰਗੀਆਂ ਮੁੱਲ ਮਿਲੀਆਂ ਏ। ਖੂਨ ਚ ਨਹਾ ਕੇ ਸਾਡੇ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕਰਕੇ ਇਹ ਸਾਰਾ ਕੁਝ ਬਣਾਇਆ ਏ। ਤੇ ਇਸ ਕਰਕੇ ਸਾਨੂੰ ਚਾਹੀਦਾ ਹੈ ਵੀ ਖਾਲਸੇ ਦੇ ਨਿਸ਼ਾਨ ਸਦਾ ਹੀ ਝੂਲਦੇ ਰਹਿਣੇ ਚਾਹੀਦੇ ਆ ਤੇ ਇਹ ਮਾਡਲ ਨੂੰ ਜਿਉਂ ਦੀ ਤਿਉਂ ਹੀ ਰੱਖਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਸੱਚਖੰਡ Sri darbar Sahib ਦੇ ਬਾਹਰ ਦੀ ਅਕਾਲ ਤਖਤ ਦੀਆਂ, ਜਿੱਥੇ ਕਿ ਜੂਨ ਦੇ ਮਹੀਨੇ ਨੂੰ ਲੈ ਕੇ 1984 ਨੂੰ ਲੈ ਕੇ ਜਿਹੜਾ ਕਿ ਇੱਕ ਮਾਡਲ ਜਿਹੜਾ ਕਿ Sri Akal Takht Sahib ਦਾ ਜਿਹੜਾ ਸੁਸ਼ੋਭਿਤ ਕੀਤਾ ਗਿਆ ਵਾ, ਉਸ ਵਕਤ ਦੀਆਂ ਜਿਹੜੀਆਂ ਜ਼ਾਲਮ ਸਰਕਾਰਾਂ ਵੱਲੋਂ ਜਿਹੜਾ ਕਿ ਸੱਚਖੰਡ ਸ੍ਰੀ ਅਕਾਲ ਸਾਹਿਬ, ਅਕਾਲ ਤਖਤ ਅਤੇ ਸੱਚਖੰਡ Sri darbar Sahib ਦੇ ਉੱਪਰ ਤੋਪਾਂ ਤੇ ਟੈਂਕਾਂ ਦੇ ਨਾਲ ਹਮਲੇ ਕੀਤੇ ਗਏ ਸੀ। ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਮਾਡਲ ਆ ਸੁਸ਼ੋਭਿਤ ਕੀਤਾ ਗਿਆ ਅਤੇ ਸੰਗਤਾਂ ਜਿਹੜੀਆਂ ਨੇ ਦੇਸਾਂ ਵਿਦੇਸ਼ਾਂ ਤੋਂ ਆ ਕੇ ਇਹ ਜਿਹੜਾ ਮਾਡਲ ਦੇਖ ਰਹੀਆਂ ਨੇ, ਪਰ ਜਦੋਂ ਇਹ ਮਾਡਲ ਦੇਖਦੀਆਂ ਨੇ ਤੇ ਉਹਨਾਂ ਦੇ ਅੱਖਾਂ ਵਿੱਚੋਂ ਅੱਥਰੂ ਆ ਜਾਂਦੇ ਨੇ। ਅੱਜ ਵੀ ਕਿਤੇ ਕਿਤੇ ਉਹਨਾਂ ਦੇ ਹਿਰਦੇ ਜਿਹੜੇ ਵਲੂੰਧਰੇ ਜਾਂਦੇ ਨੇ ਤੇ ਖਾਸ ਕਰਕੇ ਜਿਹੜੇ ਜ਼ਖਮ ਹਰੇ ਹੋ ਜਾਂਦੇ ਨੇ। ਉਸ ਵਕਤ ਦੀਆਂ ਜ਼ਾਲਮ ਸਰਕਾਰਾਂ ਨੇ ਨਿਹੱਥਿਆਂ ਉੱਤੇ ਜਿਹੜਾ ਕਿ ਹਮਲਾ ਕੀਤਾ ਸੀ, ਫੌਜਾਂ ਜਿਹੜੀਆਂ ਚੜ੍ਹਾਈਆਂ ਕਰ ਗਈਆਂ ਸੀ, ਤੇ ਤੁਸੀਂ ਦੇਖ ਸਕਦੇ ਹੋ ਉਸੇ ਨੂੰ ਲੈ ਕੇ ਜਿਹੜਾ ਇਹ ਮਾਡਲ ਸ਼ੋਭਿਤ ਕੀਤਾ ਗਿਆ ਵਾ। ਭਾਵੇਂ ਅਕਾਲ ਤਖਤ ਸਾਹਿਬ ਉਸ ਵਕਤ ਜਿਹੜਾ ਢਾਹ ਢਾਰੀ ਕੀਤਾ ਗਿਆ ਸੀ, ਪਰ ਬਾਅਦ ਵਿੱਚ ਜਿਹੜਾ ਕਿ ਮੁਰੰਮਤ ਕਰਕੇ ਜਿਹੜਾ ਅਕਾਲ ਤਖਤ ਜਿਹੜਾ ਤਿਆਰ ਕੀਤਾ ਗਿਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਸੰਗਤਾਂ ਦੇ ਸਾਹਮਣੇ ਜਿਹੜਾ ਇਹ ਸੁਸ਼ੋਭਿਤ ਕੀਤਾ ਗਿਆ। ਜਦੋਂ ਵੀ ਜੂਨ ਦਾ ਮਹੀਨਾ ਆਉਂਦਾ ਵਾ ਅਤੇ June 1984 ਦਾ ਜਿਹੜਾ ਉਹ ਕਾਲਾ ਦੌਰ, ਜਿਹੜਾ ਕਾਲਾ ਦਿਨ ਜਿਹੜਾ ਚੇਤੇ ਆ ਜਾਂਦਾ। 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜਾ ਇਹ ਜਿਹੜਾ ਘੱਲੂਘਾਰਾ ਸੀ ਚੱਲਿਆ ਸੀ ਅਤੇ ਬੱਚਿਆਂ ਤੋਂ ਲੈ ਕੇ, ਬਜ਼ੁਰਗਾਂ ਤੋਂ ਲੈ ਕੇ, ਔਰਤਾਂ ਤੋਂ ਲੈ ਕੇ ਕਈਆਂ ਲੋਕਾਂ ਨੇ ਜਿਹੜੇ ਕਿ ਸ਼ਹੀਦੀਆਂ ਦਿੱਤੀਆਂ ਸੀ। ਇਸ ਤਮਾਮ ਮੁੱਦੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਭੈਣ ਜੀ, ਜਿਹੜੇ ਕਿ ਸਪੈਸ਼ਲ ਅਸੀਂ ਦਰਬਾਰ ਸਾਹਿਬ ਨਤਮਸਤਕ ਮੱਥਾ ਟੇਕਣ ਵਾਸਤੇ ਆਏ ਨੇ ਦਰਬਾਰ ਸਾਹਿਬ। ਭੈਣ ਜੀ, ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ, ਜਦੋਂ ਜੂਨ ਦਾ ਮਹੀਨਾ ਆਉਂਦਾ ਵਾ ਅਤੇ 84 ਦਾ ਮਾਹੌਲ ਜਿਹੜਾ ਚੇਤੇ ਆ ਜਾਂਦਾ, ਕੀ ਕਹਿਣਾ ਚਾਹੋਗੇ? ਭਾਵੇਂ 40 ਸਾਲ ਹੋ ਚੁੱਕੇ ਨੇ, ਪਰ ਅੱਜ ਵੀ ਜਿਹੜੇ ਸਾਡੇ ਹਿਰਦੇ ਵਲੂੰਧਰੇ ਜਾਂਦੇ ਨੇ ਅਤੇ ਜ਼ਖਮ ਹਰੇ ਹੋ ਜਾਂਦੇ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਬਿਲਕੁਲ ਜੀ, ਜਿੱਦਾਂ ਤੁਸੀਂ ਮਾਡਲ ਵੇਖਣ ਡਏ ਹੋ, ਬਹੁਤ ਸਾਰੀਆਂ ਸਿੱਖ ਸੰਗਤਾਂ ਇਹਨਾਂ ਨੂੰ ਵੇਖ ਕੇ ਤੇ ਆਪਣੇ ਆਪ ਦੇ ਉੱਤੇ ਬਹੁਤ ਹੀ ਮੰਨ ਲਓ ਵੀ ਦੁਖੀ ਵਾਲਾ ਸਮਾਂ ਆ ਜਾਂਦਾ। ਜਿੱਦਾਂ ਆਪਣੇ ਤੇ ਕੋਈ ਦੁੱਖ ਵਿਪਤਾ ਬਣੀ ਹੋਵੇ ਤੇ ਆਪਾਂ ਨੂੰ ਵੀ ਉਹ ਟਾਈਮ ਯਾਦ ਆ ਜਾਂਦਾ ਏ। ਇਸੇ ਹੀ ਤਰ੍ਹਾਂ ਇਸੇ ਮਾਡਲ ਨੂੰ ਵੇਖ ਕੇ ਅੱਜ ਆਪਾਂ ਨੂੰ ਉਸੇ ਹੀ ਤਰ੍ਹਾਂ ਦਾ ਮਹਿਸੂਸ ਹੋਣ ਡਿਆ ਏ ਵੀ ਕਿੱਦਾਂ ਇੱਥੇ ਟਾਈਮ ਪਾਸ ਕੀਤਾ ਹੋਊਗਾ ਉਹਨਾਂ ਨੇ ਉਹਨਾਂ ਦਿਨਾਂ ਵਿੱਚ ਸਿੰਘਾਂ ਸ਼ਹੀਦਾਂ ਨੇ, ਤੇ ਬਹੁਤ ਹੀ ਮਾੜਾ ਸਮਾਂ ਬੀਤਿਆ ਸੀ। ਜੋ ਵੀ ਬੀਤਿਆ ਉੱਥੇ, ਉਹ ਤਾਂ ਉਹੀ ਦੱਸ ਸਕਦਾ ਜਿਹਨੇ ਇਹ ਸਮਾਂ ਹੰਢਾਇਆ ਏ ਜਾਂ ਇਹ ਸਮਾਂ ਆਪਾਂ ਵੇਖ ਕੇ ਮਹਿਸੂਸ ਕਰ ਸਕਦੇ ਹਾਂ।
ਪਰ ਕਿਸ ਤਰ੍ਹਾਂ ਦੇਖਦੇ ਹੋ, ਉਸ ਵਕਤ ਗੁਰੂ ਅਰਜਨ ਦੇਵ ਦਾ ਜਿਹੜਾ ਕਿ ਸ਼ਹੀਦੀ ਦਿਹਾੜਾ ਮਨਾਇਆ ਜਾਂ ਗੁਰਪੁਰਬ ਮਨਾਇਆ ਜਾਂਦਾ ਸੀ ਅਤੇ ਸੰਗਤਾਂ ਜਿਹੜੀਆਂ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਵਾਸਤੇ ਆਈਆਂ ਸੀ ਅਤੇ ਨਿਹੱਥੇ ਹੀ ਸੰਗਤਾਂ ਉੱਤੇ ਜਿਹੜਾ ਇਸ ਤਰ੍ਹਾਂ ਤੋਪਾਂ ਦੇ ਨਾਲ ਹਮਲਾ ਕਰਨਾ ਜਾਂ ਟੈਂਕਾਂ ਦੇ ਨਾਲ ਹਮਲਾ ਕਰਨਾ ਕਿੰਨਾ ਕੁ ਜਾਇਜ਼ ਸੀ?
ਹਾਂਜੀ, ਬਿਲਕੁਲ, ਇਹ ਤੇ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਵੇਖੋ, ਸਾਰਿਆਂ ਨੂੰ ਪਤਾ ਸੀਗਾ ਵੀ ਅੱਜ ਗੁਰੂ ਅਰਜਨ ਦੇਵ ਜੀ ਦਾ ਜਨਮ ਦਿਨ ਆ, ਪ੍ਰਕਾਸ਼ ਦਿਹਾੜਾ ਹੈ ਜਾਂ ਸ਼ਹੀਦੀ ਦਿਹਾੜਾ, ਤੇ ਉਦਣ ਇਹਨਾਂ ਨੂੰ ਸਾਰੀ ਸੰਗਤ ਨੂੰ ਹੀ ਪਤਾ ਸੀ। ਇਹਨਾਂ ਨੇ ਪਹਿਲਾਂ ਕੋਈ ਕਾਰਵਾਈ ਨਹੀਂ ਕੀਤੀ। ਮੌਕੇ ਉੱਤੇ ਆਣ ਕੇ ਇਹਨਾਂ ਨੇ ਸ਼ਹੀਦੀ ਦਿਹਾੜੇ ਉੱਤੇ ਤੇ ਇਹਨਾਂ ਨੇ ਅੰਨ੍ਹੇਵਾਹ ਗੋਲੀਆਂ, ਟੈਂਕ, ਤੋਪਾਂ, ਜਿੰਨੀ ਵੀ ਹੋ ਸਕੇ ਇਹਨਾਂ ਨੇ, ਜਿੱਥੋਂ ਤੱਕ ਹੋ ਸਕੇ ਇਹਨਾਂ ਨੇ ਫੋਰਸ ਲਾਈ ਤੇ ਬਹੁਤ ਜ਼ਿਆਦਾ ਇਹਨਾਂ ਨੇ ਫੋਰਸ ਲਾਈ ਤੇ ਇਸੇ ਦਾ ਹੀ ਨਤੀਜਾ ਹੈ ਜੋ ਕਿ ਆਪਣਾ ਅਕਾਲ ਤਖਤ ਸਾਹਿਬ ਇਹਨਾਂ ਨੇ ਢਾਹ ਢੇਰੀ ਕੀਤਾ।
ਅਸੀਂ ਦੇਖਿਆ ਜਦੋਂ ਸੰਗਤਾਂ ਜਿਹੜਾ ਸੁਸ਼ੋਭਿਤ ਕੀਤਾ ਗਿਆ ਵਾ ਅਕਾਲ ਤਖਤ ਦਾ ਜਿਹੜਾ ਮਾਡਲ ਆ, ਅਸੀਂ ਦੇਖਿਆ ਵੀ ਸੰਗਤਾਂ ਜਦੋਂ ਇਹ ਮਾਡਲ ਵੱਲ ਵੇਖਦੀਆਂ ਨੇ ਤੇ ਅੱਖਾਂ ਵਿੱਚੋਂ ਹੰਝੂ ਜਿਹੜੇ ਨੇ ਉਹ ਆ ਜਾਂਦੇ ਨੇ ਤੇ ਅੱਜ ਵੀ ਜਿਹੜਾ ਮਾਹੌਲ ਆ ਉਹ ਚੇਤੇ ਆ ਜਾਂਦਾ ਵੀ ਉਸ ਟਾਈਮ ਤੇ ਜਿਹੜਾ ਮਾਹੌਲ ਸੀ ਕੀ ਹੋਊਗਾ, ਸੰਗਤਾਂ ਨੇ ਕਿਸ ਤਰ੍ਹਾਂ ਆਪਣੀਆਂ ਜਿਹੜੀਆਂ ਜਾਨਾਂ ਬਚਾਈਆਂ ਹੋਣਗੀਆਂ।
ਹਾਂਜੀ, ਬਿਲਕੁਲ ਜੀ। ਵੇਖੋ, ਉਹ ਜਾਨਾਂ ਬਚਾਉਣ ਵਾਸਤੇ ਨਹੀਂ, ਉਹ ਤੇ ਸ਼ਹੀਦੀਆਂ ਪਾਉਣ ਵਾਸਤੇ ਆਏ ਸੀ। ਹੁਣ ਆਪਾਂ ਨੂੰ ਇੰਨੀ ਗਰਮੀ ਮਹਿਸੂਸ ਹੋਣ ਡਈ, ਉਹਨਾਂ ਦਿਨਾਂ ਵਿੱਚ ਉਹ ਲੜਦੇ ਵੀ ਰਹੇ। ਉਹ ਤੋਪਾਂ ਦੀ, ਟੈਂਕਾਂ ਦੀ ਗਰਮੀ ਵਿੱਚ, ਅੱਗ ਵਿੱਚ ਉਹ ਆਪਣੇ ਆਪ ਨੂੰ ਬਚਾਉਣ ਦੀ ਜੱਦੋ-ਜਹਿਦ ਵਿੱਚ ਨਹੀਂ, ਉਹ ਆਪਣੇ ਮੰਨ ਲਓ ਸ਼ਹੀਦੀਆਂ ਪ੍ਰਾਪਤ ਕਰਨ ਵਾਸਤੇ ਹੀ ਲੜਨ ਡਏ ਸੀਗੇ। ਤੇ ਵੇਖ ਲਓ, ਜਿਹੜੀ ਆਹ ਜਿਹੜੀ ਸੰਗਤ ਆਈ ਸੀ, ਇਹਨਾਂ ਉੱਤੇ ਤੇ ਨਜਾਇਜ਼ ਹੀ ਗੋਲੀਆਂ ਚਲਾਈਆਂ ਗਈਆਂ, ਜਿਨ੍ਹਾਂ ਨੂੰ ਕੋਈ ਪਤਾ ਵੀ ਨਹੀਂ ਸੀਗਾ ਵੀ ਇੱਥੇ June 84 ਦਾ ਜਾਂ ਬਲੂ ਸਟਾਰ ਵਰਗੇ ਚੱਲਣ ਡਏ ਆ।
ਇਸ ਤਰ੍ਹਾਂ ਦੇ ਅਸੀਂ ਦੇਖਿਆ ਵੀ ਉਸ ਵਕਤ ਬੱਚਿਆਂ ਤੋਂ ਜਿਹੜਾ ਬੱਚੇ ਤੱਕ ਉਹਨਾਂ ਨੂੰ ਜਿਹੜਾ ਬਖਸ਼ਿਆ ਨਹੀਂ ਗਿਆ ਅਤੇ ਮਾਵਾਂ ਦੇ ਪੁੱਤ ਤੱਕ ਜਿਹੜੇ ਸ਼ਹੀਦ ਹੋ ਚੁੱਕੇ ਨੇ, ਭੈਣਾਂ ਦੇ ਸੁਹਾਗ ਹੋ ਚੁੱਕੇ ਨੇ, ਭੈਣਾਂ ਦੇ ਭਰਾ ਤੱਕ ਸੀ ਉਸ ਜਿਹੜੇ ਆ ਘੱਲੂਘਾਰੇ ਵਿੱਚ ਸ਼ਹੀਦ ਹੋ ਚੁੱਕੇ ਨੇ। ਕੀ ਕਹਿਣਾ ਚਾਹੋਗੇ?
ਹਾਂਜੀ, ਬਿਲਕੁਲ ਜੀ, ਬਹੁਤ ਦੁੱਖ ਵਾਲੀ ਗੱਲ ਆ ਜੀ। ਆਮ ਜ਼ਿੰਦਗੀ ਵਿੱਚ ਵੀ ਆਪਣਾ ਕੋਈ ਭੈਣ ਭਰਾ ਸ਼ਹੀਦੀ ਪ੍ਰਾਪਤ ਕਰਦਾ ਤੇ ਬਹੁਤ ਜ਼ਿਆਦਾ ਦੁੱਖ ਲੱਗਦਾ ਹੈ, ਤੇ ਫਿਰ ਅਣਮਿੱਥੇ ਸਮੇਂ ਲਈ ਮੌਤ ਆਉਣੀ, ਉਹ ਤਾਂ ਸਾਰਿਆਂ ਲਈ ਬੜਾ ਘਾਟੇਯੋਗ ਗੱਲ ਆ। ਵੇਖ ਲਓ ਹੁਣ ਕਿੰਨੇ ਲੋਕੀ ਸ਼ਹੀਦ ਹੋਏ, 21 ਦਿਨਾਂ ਦੇ, 18 ਦਿਨਾਂ ਦੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਤੇ ਜੋ ਭਾਈ ਸਾਹਿਬ ਹੁਣਾਂ ਨੇ ਜੋ ਆਪਣੇ ਬੱਚਿਆਂ ਨੂੰ ਖੁਦ ਆਪਣੇ ਹੱਥੀਂ ਬੰਬ ਦੇ ਨਾਲ ਬੰਨ੍ਹ ਕੇ ਤਾਂ ਟੈਂਕਾਂ ਦੇ ਉੱਤੇ ਸੁੱਟਣਾ ਆਸਾਨ ਗੱਲ ਨਹੀਂ ਸੀ। ਉਹ ਯੋਧੇ ਸੀ, ਉਹ ਸਿੱਖ ਸੀ, ਉਹ ਕੁਰਬਾਨੀ ਦੇਣ ਯੋਗ ਸੀ ਤੇ ਉਹਨਾਂ ਨੇ ਇਹ ਕੁਰਬਾਨੀ ਵਾਲੇ ਕੰਮ ਕੀਤੇ।
ਕਿਸ ਤਰ੍ਹਾਂ ਦੀ ਅਸੀਂ ਦੇਖਿਆ ਵੀ ਇੰਨੀ ਗਰਮੀ ਪੈ ਰਹੀ ਆ, 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜਾ ਇੰਨਾ ਗਰਮ ਜਿਹੜਾ ਦਿਨ ਹੁੰਦਾ, ਤੇ ਉਸ ਵਕਤ ਜਿਹੜਾ ਸਮਾਂ ਕਿਸ ਤਰ੍ਹਾਂ ਦਾ ਹੋਊਗਾ? ਪਾਣੀ ਤੋਂ ਅਸੀਂ 1 ਮਿੰਟ ਨਹੀਂ ਜਿਹੜਾ ਰਹਿੰਦੇ, ਤੇ ਉਸ ਵਕਤ ਜਿਹੜੀਆਂ ਸੰਗਤਾਂ ਅੰਦਰ ਹੋਣਗੀਆਂ ਕਿਸ ਤਰ੍ਹਾਂ ਆਪਣਾ ਗੁਜ਼ਾਰਾ ਕਰਦੀਆਂ ਹੋਣਗੀਆਂ?
ਹਾਂਜੀ, ਬਿਲਕੁਲ ਜੀ, ਆਪਾਂ ਨੂੰ ਵੀ ਪਤਾ ਕਿ ਗਰਮੀ ਦੇ ਦਿਨਾਂ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ ਤੇ ਆਪਾਂ ਨੂੰ ਵੀ ਪਾਣੀ ਦੀ ਜ਼ਰੂਰਤ ਸੀ ਤੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਜ਼ਰੂਰਤ ਸੀ, ਕਿਉਂਕਿ ਉਹ ਉਹਨਾਂ ਦਿਨਾਂ ਵਿੱਚ ਬਹੁਤ ਜ਼ਿਆਦਾ ਤਪਸ਼ ਸੀ ਤੇ ਗੋਲੀ ਬਰੂਦ ਦਾ ਇੰਨਾ ਕੁ ਜ਼ਿਆਦਾ ਉੱਥੇ ਪ੍ਰਕੋਪ ਸੀਗਾ ਵੀ ਉਹਨਾਂ ਨੂੰ ਆਪਣੇ ਨਾਲੋਂ ਵੀ ਦੋ ਗੁਣਾ ਜ਼ਿਆਦਾ ਪਿਆਸ ਲੱਗਦੀ ਹੋਊਗੀ। ਪਰ ਉਹਨਾਂ ਨੇ ਵੇਖ ਲਓ ਆਪਣੇ ਬੱਚਿਆਂ ਦੇ ਖੂਨ ਪੀ ਕੇ ਆਪਣੇ ਆਪ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਨੇ ਜਿੰਦਾ ਰੱਖਿਆ ਤਾਂ ਕਿ ਉਹ ਸ਼ਹੀਦੀ ਤੋਂ ਬਚ ਜਾਣ, ਜਾਂ ਉਹ ਚਾਹੁੰਦੇ ਸੀ ਵੀ ਅਸੀਂ ਇਹ ਸ਼ਹੀਦੀ ਪ੍ਰਾਪਤ ਕਰਨੀ ਆ ਤੇ ਅਸੀਂ ਇਹਦੇ ਵਾਸਤੇ ਲੜਨ ਵਾਸਤੇ ਆਏ ਆ।
ਕੀ ਲੱਗਦਾ ਨਹੀਂ ਵੀ ਜਿਹੜੀਆਂ ਹਕੂਮਤਾਂ ਨੇ, ਖਾਸ ਕਰਕੇ ਦਿੱਲੀ ਦੀਆਂ ਜਿਹੜੀਆਂ ਸਰਕਾਰਾਂ ਨੇ, ਹਮੇਸ਼ਾ ਹੀ ਜਿਹੜਾ ਕਿ ਸਿੱਖਾਂ ਦੇ ਵਿਰੋਧੀ ਰਹੀਆਂ ਨੇ ਅਤੇ ਹਮੇਸ਼ਾ ਸਿੱਖਾਂ ਨੂੰ ਜਿਹੜਾ ਕਿ ਉਹ ਮਾੜਾ ਸਮਝਦੀਆਂ ਨੇ?
ਹਾਂਜੀ, ਬਿਲਕੁਲ ਜੀ, ਵੇਖ ਲਓ ਹੁਣ ਸੰਤਾਂ ਦਾ ਕੋਈ ਮਾੜਾ ਨਹੀਂ, ਸੰਤਾਂ ਨੇ ਕੋਈ ਮਾੜਾ ਕੰਮ ਨਹੀਂ ਕੀਤਾ, ਪਰ ਉਹਨਾਂ ਫਿਰ ਵੀ ਸੰਤਾਂ ਦੇ ਉੱਤੇ ਗੋਲੀ ਚੜਾਈ। ਗੋਲੀ ਤਾਂ ਚਲਾਈ ਇੱਕ ਪਾਸੇ, ਉਹਨਾਂ ਨੇ ਜਿਹੜੇ 27 ਗੁਰਦੁਆਰੇ ਢਾਏ ਉਹਨਾਂ ਦੀ ਜ਼ਿੰਮੇਵਾਰੀ ਕੌਣ ਲਊਗਾ? ਇਹਦੇ ਵਿੱਚ ਤਾਂ ਸਾਰਿਆਂ ਨੂੰ ਪਤਾ ਸੀ ਵੀ Sri Akal Takht Sahib ਵਿੱਚ ਭਿੰਡਰਾਂ ਵਾਲੇ ਸੰਤ ਲੁਕੇ ਹੋਏ ਆ, ਜਾਂ ਮੰਨ ਲਓ ਵੀ ਉੱਥੇ ਬੈਠੇ ਹੋਏ ਆ, ਸਾਰਿਆਂ ਨੂੰ ਪਤਾ ਸੀ। ਤੇ ਉਹ ਜਿਹੜੇ 27 ਗੁਰਦੁਆਰੇ ਤੇ ਜਿਹੜੀਆਂ ਲੈਬੋਰਟਰੀਆਂ ਤੇ ਜਿਹੜੀਆਂ ਆਪਣੀਆਂ ਲਾਇਬ੍ਰੇਰੀਆਂ ਢਾਈਆਂ ਗਈਆਂ, ਉਹਨਾਂ ਨੂੰ ਸਾੜ ਕੇ ਸਵਾਹ ਕੀਤਾ ਗਿਆ, ਉਹਨਾਂ ਦਾ ਉਹਨਾਂ ਵਿੱਚ ਕੀ ਦੋਸ਼ ਸੀ?
ਕੀ ਲੱਗਦਾ ਵੀ ਹਜੇ ਤੱਕ ਸਿੱਖਾਂ ਨੂੰ ਇਨਸਾਫ ਮਿਲ ਚੁੱਕਿਆ ਵਾ? ਕੀ ਕਹਿਣਾ ਚਾਹੋਗੇ ਇੱਥੇ ਤੁਸੀਂ?
ਬਿਲਕੁਲ ਨਹੀਂ ਜੀ, ਕਿਤੇ ਇਨਸਾਫ ਨਹੀਂ ਮਿਲਿਆ ਅੱਜ ਤੱਕ ਕਿਸੇ ਵੀ ਸਿੰਘ ਨੂੰ, ਕਿਸੇ ਵੀ ਸ਼ਹੀਦ ਨੂੰ ਇਨਸਾਫ ਨਹੀਂ ਮਿਲਿਆ। ਜੋ ਉਹਦਾ ਬਣਦਾ ਹੱਕ ਸੀ ਕਿਸੇ ਵੀ ਸਿੰਘ ਨੂੰ ਨਹੀਂ ਮਿਲਿਆ ਅੱਜ ਤੱਕ। ਉਹ ਇਸੇ ਆਸ ਵਿੱਚ ਆ ਵੀ ਸਾਨੂੰ ਇਨਸਾਫ ਮਿਲੂਗਾ, ਪਰ ਇਹ ਜ਼ਾਲਮ ਸਰਕਾਰ ਨੇ ਅੱਜ ਤੱਕ ਇਨਸਾਫ ਨਹੀਂ ਦਿੱਤਾ।
ਕਿਸ ਤਰ੍ਹਾਂ ਦੇਖਦੇ ਹੋ ਜਿਨ੍ਹਾਂ ਪਰਿਵਾਰਾਂ ਦੇ ਜੀ ਜਿਹੜੇ ਸ਼ਹੀਦ ਹੋ ਚੁੱਕੇ ਸੀ ਉਸ ਵਕਤ 1 ਜੂਨ ਤੋਂ ਲੈ ਕੇ 6 ਜੂਨ ਤੱਕ, ਉਹ ਪਰਿਵਾਰਾਂ ਦੀ ਕੀ ਬੀਤਦੀ ਹੋਊਗੀ? ਜਦੋਂ ਜੂਨ ਦਾ ਮਹੀਨਾ ਆਉਂਦਾ ਹੋਊਗਾ, ਉਹ ਪਰਿਵਾਰਾਂ ਨੂੰ ਲੱਗਦਾ ਨਹੀਂ ਆਪਣੇ ਜਿਹੜੇ ਵਿਛੋੜੇ ਗਏ ਜਿਹੜੇ ਜੀ ਨੇ ਉਹਨਾਂ ਦੇ ਫਿਰ ਦਿਨ ਚੇਤੇ ਆਉਂਦੇ ਹੋਣਗੇ?
ਹਾਂਜੀ, ਬਿਲਕੁਲ ਜੀ, ਇਸੇ ਹੀ ਤਰ੍ਹਾਂ ਜਿੱਦਾਂ ਆਪਾਂ ਹਰ ਸਾਲ ਨਤਮਸਤਕ ਹੋਣ ਲਈ ਆਉਂਦੇ ਹਾਂ, ਸਾਡੇ ਉਹਨਾਂ ਤੋਂ ਬਹੁਤ ਦੇਰ ਬਾਅਦ ਜਨਮ ਹੋਇਆ, ਪਰ ਅਸੀਂ ਫਿਰ ਵੀ ਆਉਂਦੇ ਹਰ ਸਾਲ। ਤੇ ਜਿਨ੍ਹਾਂ ਦੇ ਬੱਚੇ ਸ਼ਹੀਦ ਹੋਏ ਆ, ਜਿਨ੍ਹਾਂ ਦੇ ਪਤੀ ਸ਼ਹੀਦ ਹੋਏ ਆ, ਜਿਨ੍ਹਾਂ ਦੇ ਪੁੱਤ ਸ਼ਹੀਦ ਹੋਏ ਆ, ਉਹਨਾਂ ਨੂੰ ਹਰ ਪਲ ਹਰ ਘੜੀ June 84 ਚੇਤੇ ਆਉਂਦੀ ਹੋਊਗੀ। ਹਰ ਪਲ ਉਹਨਾਂ ਨੂੰ ਦੁੱਖ ਹੁੰਦਾ ਹੋਊਗਾ ਵੀ ਸਾਡੇ ਇਸ ਦਿਨ ਸ਼ਹੀਦ ਹੋਏ ਸੀ। ਆਪਣਾ ਵੀ ਕੋਈ ਸ਼ਹੀਦ ਹੋਇਆ ਹੋਵੇ ਜਾਂ ਉੱਦਾਂ ਮੌਤ ਪ੍ਰਾਪਤ ਕੀਤੀ ਹੋਵੇ, ਆਪਾਂ ਨੂੰ ਵੀ ਉਹ ਯਾਦ ਆਉਂਦਾ ਏ। ਤਾਂ ਫਿਰ ਇਹ ਅਣਮਿੱਥੇ ਸਮੇਂ ਲਈ ਮਾਰੇ ਗਏ, ਉਹ ਤਾਂ ਆਪਾਂ ਨੂੰ ਕਦੇ ਭੁੱਲ ਨਹੀਂ ਨਾ ਸਕਦੇ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਆਪਣੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੋਗੇ?
ਹਾਂਜੀ ਬਿਲਕੁਲ ਜੀ, ਮੈਂ ਕਹਿੰਦੀ ਹਾਂ ਵੀ ਹਰ ਇੱਕ ਨੂੰ ਸੰਗਤ ਨੂੰ ਗੁਰੂ ਘਰ ਦੇ ਨਾਲ ਜੁੜਨਾ ਚਾਹੀਦਾ ਹੈ ਤੇ ਹਰ ਵਾਰੀ ਇੱਥੇ ਨਤਮਸਤਕ ਹੋਣ ਲਈ ਆਉਣਾ ਚਾਹੀਦਾ ਹੈ, ਖਾਸ ਕਰਕੇ ਇਹਨਾਂ ਸ਼ਹੀਦੀ ਦਿਹਾੜਿਆਂ ਵਿੱਚ, ਕਿਉਂਕਿ ਇਹਨਾਂ ਸ਼ਹੀਦੀ ਦਿਹਾੜਿਆਂ ਨੂੰ ਯਾਦ ਕਰਾਵਾਂਗੇ ਤੇ ਸਿੱਖ ਕੌਮ ਦੀ ਚੜ੍ਹਦੀ ਕਲਾ ਹੋਊਗੀ। ਆਪਾਂ ਨੂੰ ਚਾਹੀਦਾ ਵੀ ਆਪਾਂ ਸਿੱਖਾਂ ਨੂੰ ਵੱਧ ਤੋਂ ਵੱਧ ਇਹਦੇ ਨਾਲ ਜੋੜੀਏ ਤੇ ਵੱਧ ਤੋਂ ਵੱਧ ਆਪਣੇ ਸਿੱਖ ਇਹ ਗੱਲ ਨੂੰ ਜਾਣਨ ਵੀ ਸੰਤ ਜਿਹੜੇ ਸੀ ਉਹ ਖਾਲਿਸਤਾਨ ਵਾਸਤੇ ਲੜੇ ਸੀ ਤੇ ਖਾਲਿਸਤਾਨ ਦੀ ਮੰਗ ਸਾਡੀ ਤਿਉਂ ਦੀ ਤਿਉਂ ਅੱਜ ਵੀ ਬਰਕਰਾਰ ਆ।
ਕੀ ਲੱਗਦਾ ਨਹੀਂ ਇਹ ਜਿਹੜਾ ਮਾਡਲ ਆ ਸ਼ੋਭਿਤ ਕੀਤਾ ਗਿਆ Sri Akal Takht Sahib ਦਾ, ਇਸੇ ਤਰ੍ਹਾਂ ਇੱਥੇ ਰਹਿਣਾ ਚਾਹੀਦਾ ਵਾ, ਤਾਂ ਜੋ ਕਿ ਜਿਹੜੀ ਸੰਗਤਾਂ ਆਉਂਦੀਆਂ ਨੇ ਦੇਸ਼ਾਂ ਵਿਦੇਸ਼ਾਂ ਤੋਂ, ਉਹਨਾਂ ਨੂੰ ਆਪਣੇ ਇਤਿਹਾਸ ਬਾਰੇ, ਸਾਡੇ ਇਤਿਹਾਸ ਬਾਰੇ ਪਤਾ ਲੱਗੇ ਵੀ ਕਿਸ ਤਰ੍ਹਾਂ ਜਿਹੜੀਆਂ ਸਿੱਖਾਂ ਨੇ ਕਿਸ ਤਰ੍ਹਾਂ ਕੁਰਬਾਨੀ ਦਿੱਤੀਆਂ ਨੇ?
ਹਾਂਜੀ ਬਿਲਕੁਲ ਜੀ ਬਿਲਕੁਲ, ਇਸੇ ਹੀ ਤਰ੍ਹਾਂ ਮਾਡਲ ਨੂੰ ਰਹਿਣ ਦੇਣਾ ਚਾਹੀਦਾ ਹੈ ਹਮੇਸ਼ਾ ਵਾਸਤੇ, ਤਾਂ ਕਿ ਜਿਹੜੇ ਹੁਣ ਜਿਹੜੇ ਆ ਰਹੇ ਉਹ ਤੇ ਦਰਸ਼ਨ ਕਰਨ ਹੀ, ਜਿਹੜੇ ਆਮ ਸੰਗਤ ਆਉਂਦੀ ਆ, ਰੋਜ਼ਮੱਰਾ ਸੰਗਤ ਆਉਂਦੀ ਆ, ਉਹ ਇਹਨਾਂ ਦਿਨਾਂ ਵਿੱਚ ਨਹੀਂ ਆ ਸਕਦੀ। ਮੰਨ ਲਓ ਜਿਹੜੇ ਬਾਹਰਾਂ ਤੋਂ ਵਿਦੇਸ਼ਾਂ ਤੋਂ ਆਉਂਦੇ ਆ, ਉਹਨਾਂ ਨੂੰ ਵੀ ਸਿੱਖ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ ਹੈ ਵੀ ਸਾਡੇ ਚੱਪੇ ਚੱਪੇ ਤੇ ਸ਼ਹੀਦ ਹੋਏ ਆ, ਜਿੱਦਾਂ ਜਰੇ ਜ਼ਰੇ ਵਿੱਚ ਸਾਡੇ ਸ਼ਹੀਦ ਹੋਏ ਆ। ਇਹ ਸਾਨੂੰ ਸੌਖੀਆਂ ਨਹੀਂ ਮਿਲੀਆਂ ਇਹ ਦਸਤਾਰਾਂ, ਇਹ ਬੜੀਆਂ ਮਹਿੰਗੀਆਂ ਮੁੱਲ ਮਿਲੀਆਂ ਏ। ਖੂਨ ਚ ਨਹਾ ਕੇ ਸਾਡੇ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕਰਕੇ ਇਹ ਸਾਰਾ ਕੁਝ ਬਣਾਇਆ ਏ ਤੇ ਇਸ ਕਰਕੇ ਸਾਨੂੰ ਚਾਹੀਦਾ ਹੈ ਵੀ ਖਾਲਸੇ ਦੇ ਨਿਸ਼ਾਨ ਸਦਾ ਹੀ ਝੂਲਦੇ ਰਹਿਣੇ ਚਾਹੀਦੇ ਆ ਤੇ ਇਹ ਮਾਡਲ ਨੂੰ ਜਿਉਂ ਦੀ ਤਿਉਂ ਹੀ ਰੱਖਣਾ ਚਾਹੀਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਜਿਹੜੀ ਸਾਡੀ ਭੈਣ ਜੀ ਨੇ 6 ਜੂਨ ਜਿਹੜਾ 1984 ਦਾ ਬੜਾ ਵਾਕਿਆ ਸੁਣਾਇਆ ਅਤੇ ਜਿਹੜੀ ਸੰਗਤਾਂ ਵਾਸਤੇ ਜਿਹੜਾ ਕਿ ਇਹ ਮਾਡਲ ਜਿਹੜਾ ਰੱਖਿਆ ਗਿਆ Sri Akal Takht Sahib ਦਾ, ਅਤੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਇਸ ਮਾਡਲ ਨੂੰ ਜਿਹੜਾ ਦੇਖਦੀਆਂ ਨੇ ਤੇ ਜਦੋਂ ਦੇਖਦੀਆਂ ਨੇ ਅੱਖਾਂ ਨਰਮ ਹੋ ਜਾਂਦੀਆਂ ਨੇ ਅਤੇ ਉਹਨਾਂ ਦੇ ਦਿਲ ਜਿਹੜੇ ਹੁੰਦੇ ਵਲੂੰਧਰੇ ਜਾਂਦੇ ਨੇ ਅਤੇ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਨੇ ਇਸ ਮਾਡਲ ਨੂੰ ਦੇਖ ਕੇ ਵੀ ਉਸ ਵਕਤ ਦੀਆਂ ਜ਼ਾਲਮ ਸਰਕਾਰਾਂ ਨੇ ਕਿਸ ਤਰ੍ਹਾਂ ਜਿਹੜਾ ਹਮਲਾ ਕੀਤਾ ਸੀ ਤੋਪਾਂ ਦੇ ਨਾਲ, ਟੈਂਕਾਂ ਦੇ ਨਾਲ ਅਤੇ ਗੋਲਾਬਾਰੀ ਦੇ ਨਾਲ ਸਾਡੀਆਂ ਜਿਹੜੀਆਂ ਸਿੱਖ ਸੰਗਤਾਂ ਨੂੰ ਜਿਹੜੇ ਨਿਹੱਥੇ ਸੀ, ਜਿਹੜੀ ਦਰਬਾਰ ਸਾਹਿਬ ਨਤਮਸਤਕ ਮੱਥਾ ਟੇਕਣ ਵਾਸਤੇ ਆਏ ਸੀ, ਉਹ ਥਾਂ ਉਹਨਾਂ ਤੇ ਕਿਸ ਤਰ੍ਹਾਂ ਜਿਹੜੀਆਂ ਜ਼ਾਲਮ ਸਰਕਾਰਾਂ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀਰ ਦੇ ਨਾਲ ਵੀ। ਬੋਲੋਗੇ ਜੀ ਬਾਰੇ?
ਹਾਂਜੀ ਜੀ।
ਕੀ ਕਹਿਣਾ ਚਾਹੋਗੇ ਖਾਲਸਾ ਬਾਰੇ?
ਜੀ ਉਦੋਂ ਸੰਤ ਜਰਨੈਲ ਸਿੰਘ ਜੀ ਸੀ।
ਹਾਂਜੀ।
ਸੰਤ ਜਰਨੈਲ ਵੇਲੇ ਦੀ ਗੱਲ ਹੈ ਜੀ ਇਹ।
ਹਾਂਜੀ।
ਹਾਂਜੀ, 1984 ਵੇਲੇ ਦੀ ਜੀ। ਹਾਂਜੀ, ਉਦੋਂ ਜੂਨ ਵੇਲੇ ਇਹ ਹਾਦਸਾ ਹੋਇਆ ਸੀਗਾ ਜੀ। ਅਕਾਲ ਤਖਤ 'ਤੇ ਬਹੁਤ ਗੋਲੀਆਂ ਗਾਲੀਆਂ ਚੱਲੀਆਂ ਸੀ।
ਆ ਜਿਹੜਾ ਮਾਡਲ ਤੁਸੀਂ ਦੇਖਿਆ ਸੀ ਅਕਾਲ ਤਖਤ ਸਾਹਿਬ ਦਾ, ਉਸ ਵਕਤ ਦੀਆਂ ਜ਼ਾਲਮ ਸਰਕਾਰਾਂ ਨੇ ਹਮਲਾ ਕੀਤਾ ਸੀ ਤੋਪਾਂ ਤੇ ਟੈਂਕਾਂ ਦੇ ਨਾਲ, ਗੋਲਾਬਾਰੀ ਦੇ ਨਾਲ, ਵੇਖ ਕੇ ਕਿੰਨਾ ਕੁ ਮਨ ਨੂੰ ਹਲੂੰਦਰਿਆ ਜਾਂਦਾ, ਕਿੰਨਾ ਕੁ ਮਨ ਨੂੰ ਰੋਣਾ ਆਉਂਦਾ ਦੇਖ ਕੇ?
ਮਨ ਦੁਖੀ ਹੁੰਦਾ ਜੀ ਜਦੋਂ ਵੇਖੀਦਾ ਵੀ, ਉਦੋਂ ਜਦੋਂ ਉੱਧਰ ਪਿਕਚਰਾਂ ਵੀ ਹੈਗੀਆਂ ਜੀ। ਹਾਂਜੀ, ਉਹਨਾਂ ਨੂੰ ਵੇਖ ਕੇ ਵੀ ਪਤਾ ਲੱਗਦਾ ਜੀ ਉਦੋਂ ਇੰਨੇ ਡੈਥ ਹੋਈ ਜੀ। ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਛੋਟੇ ਛੋਟੇ ਬੱਚੇ ਵੀ ਜਿਹੜੇ ਜਦੋਂ ਇਸ ਮਾਡਲ ਨੂੰ ਵੇਖਦੇ ਨੇ Sri Akal Takht Sahib ਜਿਹੜਾ ਕਿ ਢਹਿ ਢੇਰੀ ਕੀਤਾ ਗਿਆ ਸੀ, ਉਸ ਸਰਕਾਰਾਂ ਵੱਲੋਂ ਮਾਡਲ ਜਿਹੜਾ ਕਿ ਗੋਲਾਬਾਰੀ ਕੀਤੀ ਗਈ ਸੀ, ਤੋਪਾਂ ਦੇ ਨਾਲ ਹਮਲਾ ਕੀਤਾ ਸੀ, ਜਦੋਂ ਵੇਂਹਦੀਆਂ ਨੇ ਸੰਗਤਾਂ ਤੇ ਅੱਖਾਂ ਵਿੱਚੋਂ ਅੱਥਰੂ ਆ ਜਾਂਦੇ ਨੇ, ਜਿਹੜੇ ਕਿ ਹਿਰਦੇ ਵਲੂੰਧਰੇ ਜਾਂਦੇ ਨੇ ਅਤੇ ਰੋਣਾ ਆ ਜਾਂਦਾ ਵਾ ਜ਼ਾਲਮ ਸਰਕਾਰਾਂ ਤੇ ਵੀ ਕਿਸ ਤਰ੍ਹਾਂ ਜਿਹੜਾ ਨਿਹੱਥਿਆਂ ਤੇ ਜਿਹੜਾ ਹਮਲਾ ਕੀਤਾ ਸੀ। ਉਹਨਾਂ ਕਹਿਣਾ ਵੀ ਜਦੋਂ 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜਾ ਕਿ ਇਹ ਘੱਲੂਘਾਰਾ ਜਿਹੜਾ ਮਨਾਇਆ ਜਾਂਦਾ ਅਤੇ ਕਿਸ ਤਰ੍ਹਾਂ ਜਿਹੜਾ ਭਾਵੇਂ 40 ਸਾਲ ਹੋ ਚੁੱਕੇ ਨੇ, ਪਰ ਜਦੋਂ ਵੀ ਜੂਨ ਦਾ ਮਹੀਨਾ ਆਉਂਦਾ ਵਾ, ਇੱਕ ਵਾਰੀ ਫਿਰ ਤੋਂ ਜਿਹੜਾ ਕਿ ਉਹ ਉਹਨਾਂ ਪਰਿਵਾਰਾਂ ਦੇ ਜਾਂ ਉਹਨਾਂ ਲੋਕਾਂ ਦੇ ਜ਼ਖਮ ਜਿਹੜੇ ਸਿੱਖਾਂ ਦੇ ਹਰੇ ਹੋ ਜਾਂਦੇ ਨੇ ਜਦੋਂ ਜੂਨ ਦਾ ਮਹੀਨਾ, ਜਦੋਂ 1984 ਦਾ ਜਿਹੜਾ ਚੇਤੇ ਆਉਂਦਾ ਵਾ। ਤੁਸੀਂ ਦੇਖ ਸਕਦੇ ਹੋ ਸੰਗਤਾਂ ਜਿਹੜੀਆਂ ਨੇ ਦੇਸਾਂ ਵਿਦੇਸਾਂ ਤੋਂ ਆ ਕੇ ਇਸ ਮਾਡਲ ਦੇ ਨਾਲ ਇੱਥੇ ਆ ਕੇ ਫੋਟੋਆਂ ਲੈ ਰਹੀਆਂ ਨੇ, ਯਾਦਗਾਰੀ ਜਿਹੜੀਆਂ ਰੱਖਣੀਆਂ ਨੇ ਆਪਣੇ ਕੋਲ। ਤੇ ਗੱਲਬਾਤ ਕਰਾਂਗੇ ਜਿਹੜੀਆਂ ਹੋਰ ਵੀ ਸੰਗਤਾਂ ਸਾਡੇ ਨਾਲ ਆਈਆਂ ਨੇ ਸ੍ਰੀ ਸੱਚਖੰਡ Sri darbar Sahib ਅਕਾਲ ਤਖਤ ਦਾ ਜਿਹੜਾ ਕਿ ਮਾਡਲ ਦੇਖਣ ਵਾਸਤੇ। ਗੱਲਬਾਤ ਕਰਾਂਗੇ ਭਾਈ ਸਾਹਿਬ ਦੇ ਨਾਲ। ਭਾਈ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਹ ਜਦੋਂ ਮਾਡਲ ਦੇਖਦੇ ਹੋ ਤੇ ਅੱਖਾਂ ਦੇ ਵਿੱਚ ਕਿੰਨੇ ਕੁ ਅੱਥਰੂ ਆ ਜਾਂਦੇ ਨੇ, ਉਸ ਵਕਤ ਦਾ ਜਿਹੜਾ ਵੇਲਾ ਵਾ ਕਿੰਨਾ ਕੁ ਚੇਤੇ ਆ ਜਾਂਦਾ?
ਅੱਥਰੂ ਬਹੁਤ ਆਉਂਦੇ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਗਰ ਸੰਗਤ ਨੂੰ ਇਹ ਬੇਨਤੀ ਕਰੂੰਗਾ ਕਿ ਜੋ ਆ ਦਿਨ ਤਿਉਹਾਰ ਆਉਂਦਾ ਹੈ 6 ਜੂਨ, ਇਹਨਾਂ ਦੇ ਜਦੋਂ ਆ ਕੇ ਸੰਗਤ ਦੇਖਦੀ ਆ ਤੇ ਉਹਨਾਂ ਨੂੰ ਚੇਤਾ ਆਉਂਦਾ ਹੈ, ਤੇ ਉਹ ਜੋ ਆ ਬਗਾਨਿਆਂ ਨੂੰ ਇੰਨਾ ਮਹਿਸੂਸ ਹੁੰਦਾ ਹੈ, ਤੇ ਜਿਹਦਾ ਆਪ ਦਾ ਜੀ ਸ਼ਹੀਦ ਹੋਇਆ ਹੋਇਆ ਉਹਦੇ ਮਨ ਤੇ ਕੀ ਬੀਤਦੀ ਹੋਏਗੀ, ਤੁਸੀਂ ਆਪ ਜਾਣਦੇ ਹੋ। ਅਸੀਂ ਤੇ ਇਹੋ ਮੰਗ ਕਰਦੇ ਹਾਂ ਕਿ ਇਹੋ ਸਾਡੀ ਲੜਾਈ ਚੱਲਦੀ ਰਹੂਗੀ ਜਿੰਨਾ ਚਿਰ ਖਾਲਿਸਤਾਨ ਨਹੀਂ ਬਣਦਾ। ਅਸੀਂ ਭਿੰਡਰਾਂ ਵਾਲੇ ਸੰਤਾਂ ਦੇ ਨਾਲ ਆ। ਸਾਡੀ ਇਹੋ ਦੁਆ ਵਾ ਕਿ ਸਾਡੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸੰਗਤਾਂ ਦੇ ਨਾਲ। ਤੁਸੀਂ ਦੇਖਿਆ ਜਿਹੜੀ ਹੈ ਕਿ ਸੰਗਤਾਂ ਵਾਸਤੇ ਜਿਹੜੀ ਸੱਚਖੰਡ ਹਰਿਮੰਦਰ ਸਾਹਿਬ ਦੇ ਬਾਹਰ ਜਿਹੜਾ ਕਿ ਅਕਾਲ ਤਖਤ ਦੇ ਬਾਹਰ ਜਿਹੜਾ ਮਾਡਲ ਜਿਹੜਾ ਸੁਸ਼ੋਭਿਤ ਕੀਤਾ ਗਿਆ ਵਾ ਅਤੇ ਸੰਗਤਾਂ ਦਾ ਕਹਿਣਾ ਵੀ ਜਦੋਂ 1 ਜੂਨ ਤੋਂ ਲੈ ਕੇ 6 ਜੂਨ ਦਾ ਜਦੋਂ ਦਿਨ ਜਿਹੜੇ ਨੇ ਜੂਨ ਦੇ ਚੇਤੇ ਆਉਂਦੇ ਨੇ ਅਤੇ 1984 ਦਾ ਉਹ ਵਾਕਿਆ ਚੇਤੇ ਆਉਂਦਾ ਜਦੋਂ ਜ਼ਾਲਮ ਸਰਕਾਰਾਂ ਵੱਲੋਂ ਤੋਪਾਂ ਦੇ ਨਾਲ ਅਤੇ ਟੈਂਕਾਂ ਦੇ ਨਾਲ ਹਮਲਾ ਕੀਤਾ ਗਿਆ ਸੀ ਅਤੇ ਲੱਗਦਾ ਵੀ ਅੱਜ ਵੀ ਜਿਹੜਾ ਸਿੱਖਾਂ ਨੂੰ ਜਿਹੜਾ ਇਨਸਾਫ ਨਹੀਂ ਮਿਲਿਆ ਅਤੇ ਇਹ ਹਮੇਸ਼ਾ ਜਿਹੜੀਆਂ ਹਕੂਮਤਾਂ ਨੇ, ਖਾਸ ਕਰਕੇ ਜਿਹੜੇ ਦਿੱਲੀ ਦੀਆਂ, ਹਮੇਸ਼ਾ ਹੀ ਜਿਹੜਾ ਸਿੱਖਾਂ ਦੇ ਵਿਰੋਧੀ ਰਹੀਆਂ ਨੇ। ਹੁਣ ਦੇਖਣਾ ਹੈਗਾ ਵੀ ਸਿੱਖਾਂ ਨੂੰ ਕਦੋਂ ਤੋਂ ਇਨਸਾਫ ਮਿਲਦਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, amritsar.